ਉਹ ਲੋਕ ਬ੍ਰਾਹਮੋ ਬ੍ਰਿਮ ਜਗਾ ਦੇਣਾਂ ਮਰੀ ਜਗਾ ਦੀ ਬਣਾਉਂਦੇ ਹਾਂ ਜਗਾਈ ਕਰਦੇ ਹਾਂ ਹੰਦਰਾਤ ਟੀਵੀ ਕੈਨੇਡਾ ਦੇ ਨਾਲ ਜੁੜ ਚੁੱਕੇ ਹਾਂ ਤੁਸੀਂ ਤੇ ਮੈਂ ਹਾਂ ਬਿਨਤ ਸਿੰਘ ਰੋੜੀਆਂ ਇਸ ਵੇਲੇ ਪਿੰਡ ਸਿੰਘਾ ਦੌੜ ਦੇ ਵਿੱਚ ਮੌਜੂਦ ਹਾਂ ਤਸਵੀਰਾਂ ਦੇਖ ਰਿਹਾ ਹਾਂ ਕਿ ਤੁਸੀਂ ਪੂਰਾ ਇਕੱਠ ਇੱਥੇ ਹੋ ਰੱਖਿਆ ਪੂਰਾ ਤੇ ਕਾਰਨ ਕੀ ਹੈ ਇੱਥੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਪਹੁੰਚੇ ਹੋਏ ਨੇ ਤੇ ਜਿਹੜਾ ਬੱਚਾ ਕੱਲ ਅਗਵਾ ਹੋਇਆ ਸੀ ਉਹਨੂੰ ਮਾਪਿਆਂ ਦੇ سپਰਤ ਕਰਨ ਦੇ ਲਈ ਜਿਹੜਾ ਹੈਗਾ ਆ ਇਸ ਵੇਲੇ ਹਰਪਾਲ ਸਿੰਘ ਚੀਮਾ ਜਿਹੜੇ ਵਿੱਤ ਮੰਤਰੀ ਪੰਜਾਬ ਨੇ ਉਹ ਪਹੁੰਚੇ ਹੋਏ ਨੇ ਤੇ ਸਿੱਧੀਆਂ ਤਸਵੀਰਾਂ ਇਸ ਵੇਲੇ ਤੁਸੀਂ ਜ਼ਿਲ੍ਹਾ ਲੁਧਿਆਣਾ ਦੇ ਪਿੰਡ ਸਿੰਘਾ ਦੋਂ ਤੋਂ ਦੇਖ ਰਹੇ ਹੋ ਤੇ ਇਹ ਜਿਹੜਾ ਆਪਰੇਸ਼ਨ ਸੀਗਾ ਇਹ ਖੰਨਾ ਪੁਲਿਸ ਮਲੇਰਕੁਟਲਾ ਪੁਲਿਸ ਅਤੇ ਪਟਿਆਲਾ ਪੁਲਿਸ ਦੇ ਨਾਲ ਮਿਲ ਕੇ ਇਹ ਜਿਹੜਾ ਸਾਂਝਾ ਆਪਰੇਸ਼ਨ ਚਲਾਇਆ ਗਿਆ ਸੀ ਜਿਸ ਦੇ ਕਰਕੇ ਜਿਹੜਾ ਹੈਗਾ ਬੱਚਾ ਅਗਵਾਕਾਰਾਂ ਤੋਂ ਬ੍ਰਾਹਮਤ ਕਰ ਲਿਆ ਗਿਆ ਸੀ ਤੇ ਮਾਪਿਆਂ ਨੂੰ ਸਪਰਤ ਕੀਤਾ ਗਿਆ ਵਾ ਹੁਣ ਇਸ ਵੇਲੇ ਸਿੱਧੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਪਿੰਡ ਦੇ ਵਿੱਚ ਇੱਥੇ ਇਕੱਠੋ ਹੋਇਆ ਹੋਇਆ ਪੂਰਾ ਤੇ ਜਿਹੜੇ ਵਿਤਮੰਤਰੀ ਹਰਪਾਲ ਸਿੰਘ ਚੀਮਾ ਨੇ ਜਿਹੜੇ ਉਹ ਪਹੁੰਚੇ ਹੋਏ ਨੇ ਤੇ ਨਾਲ ਹੀ ਜਿਹੜੇ ਐਸਐਸਪੀ ਖੰਨਾ ਨੇ ਜੋਤੀ ਜਾਦਵ ਉਹ ਵੀ ਪਹੁੰਚੇ ਹੋਏ ਨੇ ਤੇ ਨਾਲ ਹੀ ਐਮਐਲਏ ਮਨਵਿੰਦਰ ਸਿੰਘ ਗਿਆਸਪੁਰਾ ਤੇ ਨਾਲ ਹੀ ਐਮਐਲਏ ਗਜਨ ਮજરા ਜਿਹੜੇ ਨੇ ਉਹ ਵੀ ਪਹੁੰਚੇ ਹੋਏ ਨੇ ਸਿੱਧੀਆਂ ਤਸਵੀਰਾਂ ਇਸ ਵੇਲੇ ਤੁਹਾਨੂੰ ਦਿਖਾ ਰਹੇ ਹਾਂ ਹਮਦਰਦ মিডিਆ ਗਰੁੱਪ ਦੇ ਉੱਪਰ ਤੁਸੀਂ ਜੁੜੇ ਰਹੋ ਤੇ ਗੱਲਬਾਤ ਕਰਦੇ ਹੁਣ ਹਰਪਾਲ ਸਿੰਘ ਚੀਮਾ ਦੇ ਨਾਲ ਤੇ ਪਰਿਵਾਰਕ ਮੈਂਬਰਾਂ ਦੇ ਨਾਲ ਕੀ ਕਹਣਾ ਉਹਨਾਂ ਦਾ ਇਸ ਬਾਰੇ ਹਲੋ ਹਲੋ ਬੜਾ ਖਾਣਾ ਬਰਪੀ ਦਾ ਵੀ ਜੀ ਮੈਂ ਕਰ ਰਿਹਾ ਥੱਲੇ ਮਾਈਕ ਥੱਲੇ ਕੱਲ ਪੀ ਲਾਹ ਵਿੱਚ ਪੰਜਾਬ ਪੁਲਿਸ ਦੇ ਬਹੁਤ ਜ਼ਰੂਰੀ ਆ ਜੀ ਨੇ ਬਹੁਤ ਕਮਾਲ ਕਰੀਆ ਜੀ ਸਾਡੀ ਸਾਰੀ ਸਟਾਫ ਨੇ ਬਾਕੀ ਦਲੇਰੀ ਵਾਲਾ ਕੰਮ ਬਹੁਤ ਅੱਛਾ ਕੀਤਾ ਧੰਨਵਾਦ ਇਸ ਦਾ ਬਹੁਤ ਥੈਂਕ ਯੂ ਅਲੈ ਭਾਈ ਹਾਂਜੀ ਪੰਜੀ ਤੁਸੀਂ ਕੀ ਕਹੋਗੇ ਸਰ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਨੇ ਜਿਸ ਤਰ੍ਹਾਂ ਦਲੇਨ ਵਾਲੇ ਕੰਮ ਕੀਤਾ ਤੇ ਬੱਚਾ ਅੱਜ ਸੋਸ਼ਲ ਘਰੇ ਲੋਟੇ ਜੀ ਹਾਂਜੀ ਅਸੀਂ ਪੰਜਾਬ ਪੁਲਿਸ ਦਾ ਸਾਰਿਆਂ ਦਾ ਬਹੁਤ ਤੇ ਰੋ ਧੰਨਵਾਦ ਕਰਦੇ ਆਂਗੇ ਜਿਨ੍ਹਾਂ ਨੇ ਅੱਜ ਮੇਰੇ ਬੱਚੇ ਨੂੰ ਮੇਰੀ ਗੋਦ ਚ ਦੁਬਾਰਾ ਪਾਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਜਿਸ ਤਰ੍ਹਾਂ ਇਹ ਸਜਾ ਅਪਰਾਧੀਆਂ ਨੂੰ ਮਿਲੀ ਹੈ ਵਾਕਈ ਖੁਸ਼ ਹਾਂ ਤੋਂ ਜੀ ਹਾਂਜੀ ਹਾਂਜੀ ਕੱਲ ਨੂੰ ਹੀ ਮੈਂ ਨਹੀਂ ਚਾਹੁੰਦੀ ਕਿ ਮੇਰੇ ਵਾਲੇ ਮੇਰੇ ਮੇਰੇ ਨਾਲ ਦੇ ਕਿਸੇ ਨਾਲ ਹੋਰ ਹੁੰਦਾ ਪੇਰੈਂਟਸ ਨਾਲ ਵਧੀਆ ਅਪਰਾਧ ਸਭ ਕੁਝ ਜੀ ਜਿਵੇਂ ਵੀ ਹੋਇਆ ਹੁਣ ਉਹ ਗਾਹਾਂ ਨਹੀਂ ਕੋਈ ਕਿਸੇ ਨੂੰ ਐ ਕਰ ਸਕੂਗਾ ਜੀ ਰਾਤ ਕਿਦਾਂ ਲੰਘੂਗੀ ਤੁਹਾਡੀ ਕੱਲ ਦੀ ਰਾਤ ਮਤਲਬ ਕਿ ਰਾਤ ਜੀ ਸਾਡੀ ਬਹੁਤ ਔਖੀ ਮੇਰੀ ਇੱਕ ਰਾਤ ਹੀ ਚਾਰ ਰਾਤਾਂ ਵਰਗੀ ਸੀ ਮੈਨੂੰ ਪਤਾ ਵੀ ਮੈਂ ਆਪਦੇ ਬੱਚੇ ਤੋਂ ਬਿਨਾ ਕਿ ਮੈਂ ਰਾਤ ਗੱਡੀਆ ਮੈਂ ਸਾਰੀ ਰਾਤ ਸੁੱਤੀ ਨਹੀਂ ਹੈਗੀ ਸੀ ਕੀ ਅਪਰਾਧੀ ਦਾ ਪਤਾ ਲੱਗਿਆ ਜੀ ਕਿੱਥੋਂ ਦਾ ਸਬੰਧ ਰੱਖਦੇ ਆ ਅਪਰਾਧੀ ਕਿਹੜੇ ਏਰੀਆ ਤੁਸੀਂ ਅੱਛਾ ਪਤਾ ਪੁਰਾਣਾ ਵਾਈਟ ਅਫੀਸ਼ੀਅਲ ਵਾਈਟ ਆ ਪਾਦਰ ਹਾਂਜੀ ਮਾਈਟਾ ਕਿਸ ਤਰ੍ਹਾਂ ਦੇਖਦੇ ਹੋ ਕਿ ਪੰਜਾਬ ਪੁਲਿਸ ਨੇ ਤੇ ਸਰਕਾਰ ਦੇ ਜਿਹੜੇ ਕੰਮ ਦੀ ਬਦੌਲਤ ਅੱਜ ਸੁਰੱਖਿਅਤ ਬੱਚਾ ਘਰ ਲੋਟਿਆ ਵਾ ਜੀ ਹਾਂਜੀ ਬਹੁਤ ਵਧੀਆ ਕੰਮ ਕੀਤਾ ਜੀ ਪੰਜਾਬ ਸਰਕਾਰ ਨੇ ਤੇ ਪੁਲਿਸ ਪ੍ਰਸ਼ਾਸਨ ਨੇ ਬਹੁਤ ਜਿਆਦਾ ਵਧੀਆ ਕੰਮ ਕੀਤਾ ਸਾਡਾ ਨਜ਼ਰੀਆ ਹੀ ਬਦਲ ਗਿਆ ਪੰਜਾਬ ਪੁਲਿਸ ਬਾਰੇ ਬਹੁਤ ਬਹੁਤ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਆਂ ਥੈਂਕ ਯੂ ਸਾਹਿਬ ਜੀ ਤੇ ਕਾਬਲੀਅਤ ਕੀ ਕਹੋਗੇ ਪੁਲਿਸ ਦੀ ਜਿਹੜੀ ਕਾਬਲੀਅਤ ਹੈ ਕਾਬਲੀਅਤ ਬਹੁਤ ਵਧੀਆ ਜੀ ਅਸੀਂ ਇਹ ਮਤਲਬ ਸਾਡਾ ਨਜ਼ਰੀਆ ਹੀ ਬਦਲੇ ਗਿਆ ਪੰਜਾਬ ਪੁਲਿਸ ਬਾਰੇ ਬਹੁਤ ਵਧੀਆ ਸਾਡਾ ਉਹਨੇ ਸਾਥ ਉਹਨਾਂ ਨੇ ਸਾਡਾ ਸਾਥ ਦਿੱਤਾ ਸਾਡੇ ਨਾਲ ਰਾਤ ਨੂੰ ਵੀ ਸਾਰੀ ਰਾਤ ਰਾਫਤਾ ਰੱਖਿਆ ਸਾਡੇ ਨਾਲ ਹੀ ਰਹਿੰਦੇ ਉਹ ਤੇ ਪੂਰੀ ਸਾਡੇ ਮਤਲਬ ਸਾਨੂੰ ਹੌਸਲਾ ਦੇ ਕੇ ਰੱਖਿਆ ਉਹਨਾਂ ਨੇ ਜਿਸ ਤਰ੍ਹਾਂ ਦੀ ਸਜ਼ਾ ਮਿਲੀ ਆਪਰਾਧੀਆਂ ਨੂੰ ਤੇ ਸੈਟੀਸਫਾਈਡ ਹੋ ਜੀ ਹਾਂਜੀ ਅਸੀਂ ਉਹ ਤੋਂ ਬਹੁਤ ਸੈਟੀਸਫਾਈਡ ਹਾਂ ਤੇ ਮਾਨ ਸਾਹਿਬ ਦਾ ਮੈਨੂੰ ਫੋਨ ਵੀ ਆਇਆ ਸੀ ਆਪ ਪਰਸਨਲੀ ਉਹਨਾਂ ਨੇ ਮੈਨੂੰ ਫੋਨ ਕੀਤਾ ਤੇ ਸਾਰੀ ਗੱਲਬਾਤ ਦਾ ਉਹਨਾਂ ਨੇ ਆਪ ਮੇਰੇ ਤੋਂ ਜਾਇਜ਼ਾ ਲਿਆ ਤੇ ਉਹਨਾਂ ਦਾ ਵੀ ਬਹੁਤ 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 ਧੰਨਵਾਦ ਕਰਦੇ ਪੰਜਾਬ ਦੇ ਖਜ਼ਾਨਾ ਮੰਤਰੀ ਖੁਦ ਜਿਹੜਾ ਬੱਚੇ ਨੂੰ ਤੁਹਾਡੇ ਜਿਹੜੇ ਹੌਲੇ ਕਰਨਾ ਆਇਆ ਨਹੀਂ ਕੀ ਕੰਮ ਹਾਂਜੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ ਉਹਨਾਂ ਦਾ ਇੱਕ ਮਿੰਟ ਚੁੱਪ ਦਾ ਕਰ ਜੀ ਬਈ ਸਭ ਤੋਂ ਪਹਿਲਾਂ ਮੈਂ

ਪੰਜਾਬ ਦੇ ਅੰਦਰ ਮੈਸਮ ਇੱਕ ਵਿਸ਼ਾਲ ਕੈਂਪ ਜਿਹੜੀ ਆ ਉਹ ਸਰਕਾਰ ਨੇ ਕੀਤੀ ਆ ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਕਿਸੇਦਰ ਸਾਹਿਬ ਖੁਦ ਇਹ ਸਪਰੇਸ਼ਨ ਦੇ ਦੇਖਰੇ ਕਰ ਰਹੇ ਸੀ ਲਗਾਤਾਰ ਔਰ ਲਗਾਤਾਰ ਜਿਹੜਾ ਦੋਸ਼ੀਆਂ ਨੂੰ ਚੇਸ ਕੀਤਾ ਜਾ ਰਿਹਾ ਸੀਗਾ ਔਰ ਕਰਕੇ ਸਰਦਾਰ ਭਗਵੰਤ ਸਿੰਘ ਮਾਨ ਨੇ ਇੱਕ ਵਿਸ਼ਾਲ ਪੇਸ਼ਕਸ਼ ਦਿੱਤੀ ਆ ਕਿ ਜਿਹੜਾ ਵੀ ਕੋਈ ਵਿਅਕਤੀ ਪੰਜਾਬ ਦੇ ਅੰਦਰ ਕਾਨੂੰਨ ਨੂੰ ਆਪਣੇ ਹੱਥ ਚ ਲਊਗਾ ਉਹ ਦਿਨ ਸਾਕਤੀ ਨਾਲ ਦਿੱਤਾ ਜਾਉਂਦਾ ਚਾਹ ਕੋਈ ਵੀ ਵਿਅਕਤੀ ਜਿਹੜਾ ਬਣੂ ਨੂੰ ਖਰਾਬ ਕਰਨ ਦਾ ਯਤਨ ਕਰੂਗਾ ਤਰੂਣ ਨੂੰ ਤੋੜਨ ਦਾ ਯਤਨ ਕਰੂਗਾ ਸਮੁੱਚੇ ਪਿੰਡ ਦਾ ਬਹੁਤ-ਬਹੁਤ ਆਪਰਕਰਨ ਚਾਹੂਗਾ ਇਹਨਾਂ ਨੇ ਪੰਜਾਬ ਪੁਲਿਸ ਦਾ ਸਾਥ ਦਿੱਤਾ ਇਹਨਾਂ ਨੇ ਪੰਜਾਬ ਸਰਕਾਰ ਦਾ ਸਾਥ ਦਿੱਤਾ ਔਰ ਲਗਾਤਾਰ ਉਹ ਇਸ ਸਬੰਧ ਕੜੀ ਬਦੂ ਕੰਮ ਕਰਕੇ ਇਸ ਅਪਰੇਸ਼ਨ ਨੂੰ ਇਹ ਪ੍ਰਚਾਰਿਆ ਗਿਆ ਸੋ ਮੈਂ ਤਾਂ ਪੰਜਾਬ ਪੁਲਿਸ ਦਾ ਧੰਨਵਾਦ ਕਰਨਾ ਚਾਹੂਗਾ ਸਰਦਾਰ ਬਲਸਿੰਗ ਮਾਰ ਮਾਰਜੋ ਮੁਖਤਿਆਰ ਸਾਹਿਬ ਦਾ ਧੰਨਵਾਦ ਕਰਨਾ ਚਾਹੁੰਦਾ ਜਿਹਨੇ ਖੁਦ ਅਪਰੇਸ਼ਨ ਨੂੰ ਦੇਖਿਆ ਪਰ ਵੱਡਾ ਮੈਂ ਸਵਿੰਦਾ ਜਿਹੜਾ ਕਿਲਾ ਸੂਰ ਦਿੱਤੇਗਾ ਬਿਲਕੁਲ ਅੱਜ ਪੰਜਾਬ ਪੁਲਿਸ ਨੇ ਉਹ ਗਰਾਊਂਡ ਤੇ ਦਿਖਾਇਆਗਾ ਜਿਹੜਾ ਕਿ ਮੈਂ ਸਭ ਨੇ ਜੀ ਤੁਸੀਂ ਕਿਹਾ ਕਿ ਫਿਲਵਾ ਚੁੰਦਾ ਸੀ ਅੱਜ ਗਰਾਊਂਡ ਤੇ ਹੋਇਆਗਾ ਕਿ 24 ਘੰਟੇ ਪਹਿਲਾਂ 24 ਘੰਟੇ पहला बच्चा रिता गया और चौबीस घंटे तो पहला पहला जोड़ा है परिवार चाहस पर चाहिए कोई भी किसी भी किस्म की इंजरी बिल्कुल तंदुरुस्त मेडिकल भी कराया गया बिल्कुल तंदुरुस्त है तो समय गिला करता है दस तारा जरावेंट स्कूल है पढ़ता गा और फर्स्ट क्लास के अंदर पढ़ता हाने अपना नाम पब दसाया गया पता लगता है कि बच्चा बिलकुल

मैं जो तो भी यादव जी जिला इस अगवा कर रहे थे और बहुत सारे जवाब पुलिस अफसर जो ग्राउंड तक भी सरदार भगवान लगातार आप जी पैर देख रहे